ਪਾਪਾ ਜੀ, ਅੱਜ ਮੈਨੂੰ ਲੱਗਦਾ ਆਪਣਾ ਨਰਮਾ ਤਾਂ ਕੱਢਿਆ ਜਾਊ।
ਅੱਜ ਤਾਂ ਯਾਰ ਮੈਨੂੰ ਕੰਮ ਹੈਗਾ।
ਅੱਜ ਕੀ ਕੰਮ ਹੋ ਗਿਆ ਪਾਪਾ ਜੀ ਫਿਰ ਤੈਨੂੰ?
ਮੈਂ ਤੇ ਕ੍ਰਿਸ਼ਨ ਨੇ ਨਾ ਇੱਕ ਕੁੜੀ ਦੀ ਵੀਡੀਓ ਬਣਾ ਕੇ ਲਿਆਉਣੀ ਆ, ਉਹਦੇ ਪਿੱਤੇ ਦੀਆਂ ਪਥਰੀਆਂ ਸੀਗੀਆਂ।
ਫੇਰ ਤਾਂ ਪਾਪਾ ਜੀ ਤੁਸੀਂ ਊਂ ਵੀ ਕਹਿ ਸਕਦੇ ਹੋ ਵੀ ਬੋਲ ਕੇ ਉਹਦੇ ਪਿੱਤੇ ਦੀਆਂ ਪਥਰੀਆਂ ਸੀ, ਠੀਕ ਹੋ ਗਈਆਂ।
ਲੋਕਾਂ ਨੂੰ ਫੇਰ ਹੀ ਯਕੀਨ ਹੋਊਗਾ ਵੀਡੀਓ ਦੇਖੇ ਤੋਂ। ਅਸੀਂ ਵੀਡੀਓ ਬਣਾ ਕੇ ਲਿਆਵਾਂਗੇ ਉੱਥੇ ਸੰਗਤਪੁਰੇ ਜਾ ਕੇ ਉਹ ਕੁੜੀ ਦੀ। ਉਹ ਦੱਸੂਗੀ ਸਾਰਾ ਕੁਝ ਵੀ ਮੈਂ ਕਿੰਨਾ ਚਿਰ ਦਵਾਈ ਖਾਧੀ ਆ ਤੇ ਕਿਹੜੀ ਦਵਾਈ ਖਾਧੀ ਆ।
ਹਾਂਜੀ, ਆਪਾਂ ਚਾਹੁੰਦੇ ਹਾਂ ਵੀ ਕਿਸੇ ਦਾ ਹੋ ਜੇ ਭਲਾ। ਤੇ ਬਾਈ ਤੁਸੀਂ ਵੱਧ ਤੋਂ ਵੱਧ ਵੀਡੀਓ ਦੀ ਸਪੋਰਟ ਕਰਨੀ ਆ, ਗਰੁੱਪਾਂ 'ਚ ਪਾਓ ਤੇ ਹੱਥ ਬੰਨ੍ਹ ਕੇ ਬੇਨਤੀ ਆ ਲੋਕਾਂ ਨੂੰ, ਵੱਧ ਤੋਂ ਵੱਧ ਬਾਈ ਆਪਣੀ ਸਪੋਰਟ ਕਰੋ ਤੇ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਵੀ ਕਿਸੇ ਦਾ ਭਲਾ ਹੋ ਜੇ, ਆਪਾਂ ਤਾਂ ਇਹੀ ਚਾਹੁੰਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਅੱਜ ਪਹੁੰਚੇ ਹਾਂ ਜੀ ਪਿੰਡ ਸੰਗਤਪੁਰਾ, ਲਹਿਰਾ ਗਾਗਾ ਦੇ ਏਰੀਏ 'ਚ। ਇੱਥੇ ਇਹ ਭੈਣ ਨੂੰ ਨਾ ਪ੍ਰੋਬਲਮ ਸੀਗੀ ਕੋਈ, ਇਹ ਆਪ ਹੀ ਬੋਲਣਗੇ। ਮੈਂ ਬਾਅਦ ਦੇ ਵਿੱਚ ਨਾ ਰਿਪੋਰਟਾਂ ਵਗੈਰਾ ਦਿਖਾਵਾਂਗਾ ਇਹਨਾਂ ਦਾ ਕੀ ਗੱਲਬਾਤ ਹੈ। ਇੱਕ ਵਾਰੀ ਆਪ ਹੀ ਦੱਸਣਗੇ ਵੀ ਕੀ ਪ੍ਰੋਬਲਮ ਹੈ। ਹਾਂਜੀ ਭੈਣ ਜੀ, ਕੀ ਪ੍ਰੋਬਲਮ ਸੀ ਤੁਹਾਨੂੰ ਜੀ?
ਮੈਨੂੰ ਨਾ ਜੀ ਪਿੱਤੇ ਦੇ ਵਿੱਚ ਪਾਥਰੀਆਂ ਸੀਗੀਆਂ ਤੇ ਬੱਚੇਦਾਨੀ ਦੇ ਵਿੱਚ ਰਸੌਲੀਆਂ ਸੀਗੀਆਂ ਜੀ ਦੋ।
ਠੀਕ ਹੈ ਜੀ।
ਹਾਂਜੀ, ਉਹਨਾਂ ਕਰਕੇ ਵੀ ਮੇਰੇ ਪੇਟ ਤੇ ਢੂਹੀ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀਗਾ ਜੀ।
ਠੀਕ ਹੈ ਜੀ। ਤੇ ਤੁਸੀਂ ਕਿੰਨਾ ਟਾਈਮ ਦਵਾਈ ਖਾਧੀ?
ਮੈਂ 4 ਮਹੀਨੇ ਹੋ ਗਏ ਜੀ।
ਅੱਛਾ, 4 ਮਹੀਨੇ ਦਵਾਈ ਖਾਧੀ।
ਹਾਂਜੀ।
4 ਮਹੀਨੇ ਦੇ ਵਿੱਚ ਤੁਹਾਨੂੰ ਕਿੰਨਾ ਫਰਕ ਪਿਆ ਜੀ?
ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਮੇਰੇ ਰਸੌਲੀਆਂ ਦੇ 3 ਮਹੀਨਿਆਂ ਦੀ ਦਵਾਈ ਖਾ ਕੇ ਜੀ, ਉਸ ਤੋਂ ਬਾਅਦ ਅਲਟਰਾਸਾਊਂਡ ਕਰਾਈ, ਮੇਰੇ ਪਿੱਤੇ ਦੇ ਵਿੱਚ ਜਿਹੜੀਆਂ ਚਾਰ ਪਾਥਰੀਆਂ ਸੀ ਉਹਨਾਂ ਵਿੱਚੋਂ ਇੱਕ ਰਹਿ ਗਈ ਜੀ, ਰਸੌਲੀਆਂ ਖਤਮ ਹੋ ਗਈਆਂ।
ਰਸੌਲੀਆਂ ਰਿਮੂਵ ਹੋ ਗਈਆਂ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਤੁਸੀਂ ਫਿਰ ਤੁਹਾਨੂੰ ਦਵਾਈ ਕਿਹਨੇ ਦਿੱਤੀ, ਕਿਹਨੇ ਦੱਸਿਆ ਤੁਹਾਨੂੰ?
ਸਾਨੂੰ ਇਹ ਗੁਰਦੀਪ ਬਾਈ ਨੇ ਦਿੱਤੀ ਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਨੂੰ ਵੀਰ ਜੀ ਪ੍ਰੋਬਲਮ ਸੀਗੀ, ਆਹ ਰਿਪੋਰਟ ਦਿਖਾਓ ਜੀ। ਇਹ ਪਹਿਲਾਂ ਵਾਲੀ ਹੈ ਕਿ ਦੂਜੀ?
ਹਾਂਜੀ।
ਪਹਿਲਾਂ ਵਾਲੀ। ਅੱਛਾ ਜੀ, ਇਹ ਰਿਪੋਰਟ ਹੈ ਜੀ। ਇਹਦੇ ਵਿੱਚ ਜਿਹੜੀਆਂ ਪਥਰੀਆਂ ਸ਼ੋ ਹੋ ਰਹੀਆਂ ਨੇ ਜੀ, ਪਹਿਲੀ ਹੈਗੀ ਹੈ ਜੀ ਆਪਣੀ 18/9 ਦੀ, ਫਿਰ 10/7 ਦੀ, ਫਿਰ ਹੈਗੀ ਹੈ ਜੀ 10/2 ਦੀ, 9/1 ਦੀ ਜੀ। ਇਹ ਚਾਰ ਪਥਰੀਆਂ ਨੇ ਜੀ, ਠੀਕ ਹੈ। ਤੇ ਬੱਚੇਦਾਨੀ ਚ ਰਸੌਲੀਆਂ ਸ਼ੋ ਹੋ ਰਹੀਆਂ ਨੇ ਜੀ। ਤੇ 30/9 ਤੇ 23/7, ਠੀਕ ਹੈ ਜੀ, ਇਹ ਰਸੌਲੀਆਂ ਸ਼ੋ ਹੋ ਰਹੀਆਂ ਨੇ ਜੀ। ਇਹ ਪਹਿਲਾਂ ਵਾਲੀ ਰਿਪੋਰਟ ਹੈ ਜੀ, ਸਾਰੀ ਕਲੀਅਰ ਦਿਖਾਓ ਜੀ, ਤਹਾਂ ਤੋਂ ਧੁਰ ਤੱਕ। ਇਹ ਡੇਟ ਪਾ ਦਿਓ ਵੀ ਕਿੰਨੀ ਦੀ ਹੈ, 18/5 ਦੀ ਹੈ ਜੀ। ਓਕੇ ਜੀ।
ਅੱਛਾ ਜੀ, ਇਹ ਵੀਰ ਜੀ 21/8/24 ਦੀ ਹੈ। ਇਹਦੇ ਵਿੱਚ ਜਿਹੜੀਆਂ ਪਥਰੀਆਂ ਨੇਗੀਆਂ ਜੀ, ਤਿੰਨ ਰਿਮੂਵ ਹੋ ਗਈਆਂ, ਇੱਕ ਰਹਿ ਗਈ ਜੀ 14 1 mm ਦੀ, ਬਾਕੀ ਰਿਮੂਵ ਹੋ ਗਈਆਂ ਜੀ। ਤੇ ਜਿਹੜੀਆਂ ਤੁਸੀਂ ਇਹ ਮੰਨਦੇ ਸੀ ਰਸੌਲੀਆਂ ਸੀਗੀਆਂ ਜੀ, ਉਹ ਵੀ ਰਿਮੂਵ ਹੋ ਗਈਆਂ ਜੀ। ਹਾਂਜੀ ਭੈਣ ਜੀ, ਹੁਣ ਤੁਸੀਂ ਕਿਹੜੀ ਕਿਹੜੀ ਦਵਾਈ ਨਾਲ ਤੁਹਾਨੂੰ ਫਰਕ ਪਿਆਗਾ, ਉਹ ਦਵਾਈਆਂ ਦਿਖਾਓ ਇਹਨਾਂ ਨੂੰ।
ਮੈਨੂੰ ਆਹ ਤਿੰਨ ਦਵਾਈਆਂ ਨਾਲ ਫਰਕ ਪਿਆ ਜੀ।
ਠੀਕ ਹੈ, ਦੋ ਇਹ ਹੋ ਗਿਆ, ਸੰਜੀਵਨੀ ਹੋ ਗਈ, ਮਹਾਸੁਦਰਸ਼ਨ ਹੋ ਗਿਆ ਤੇ ਫੈਨਲ ਹੋ ਗਈ ਜੀ।
ਇੱਕ ਆਹ ਹੈ।
ਠੀਕ ਹੈ ਜੀ, ਇਹ ਤੁਸੀਂ ਦੋ ਟਾਈਮ ਲੈਂਦੇ ਸੀਗੇ ਜੀ? ਉਹ ਫੈਨਲ ਜ਼ਿਆਦਾ ਲੈਂਦੇ ਸੀ?
ਹਾਂਜੀ।
ਠੀਕ ਹੈ ਜੀ, ਤੁਹਾਨੂੰ ਹੁਣ ਕੀ ਸੰਦੇਸ਼ ਦਿੰਦੇ ਹੋ ਜੀ ਲੋਕਾਂ ਨੂੰ ਵੀ ਜਿਹੜੇ ਐਲੋਪੈਥਿਕ ਦਵਾਈਆਂ ਲਈ ਜਾਂਦੇ ਨੇ ਜਾਂ ਪਿੱਤੇ ਕਢਾ ਦਿੰਦੇ ਨੇ ਜਾਂ ਰਸੌਲੀਆਂ ਦਾ ਆਪਰੇਸ਼ਨ ਕਰਵਾ ਦਿੰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ ਤੁਸੀਂ?
ਮੈਂ ਤਾਂ ਇਹੀ ਮੈਸੇਜ ਦਿੰਦੀ ਹਾਂ ਵੀ ਇੱਕ ਵਾਰ ਦਵਾਈ ਦਾ ਟ੍ਰੀਟਮੈਂਟ ਕਰਕੇ ਜ਼ਰੂਰ ਦੇਖੋ, ਆਪਰੇਸ਼ਨ ਤੋਂ ਬਚੋ ਤਾਂ ਕਿ।
ਠੀਕ ਹੈ ਜੀ ਭੈਣ ਜੀ, ਸ਼ੁਕਰੀਆ। ਬਾਕੀ ਇਹ ਸੁਪਰੈਨੋ ਅਰਵੈਦਾ ਦੀ ਦਵਾਈ ਹੈ ਜੀ, ਸੁਪਰੈਨੋ ਕੰਪਨੀ ਦੀ ਹੈ, ਸੁਪਰੈਨੋ ਅਰਵੈਦਾ, ਜਿਹੜੇ ਦੀਆਂ ਪਹਿਲਾਂ ਵੀ ਵੀਡੀਓ ਪਾਈਆਂ ਹੋਈਆਂ ਨੇ। ਕੱਲ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਤੁਹਾਨੂੰ ਪ੍ਰੋਪਰ ਰਿਪੋਰਟਾਂ ਵੀ ਦਿਖਾਵਾਂਗੇ ਤੇ ਮਰੀਜ਼ ਨਾਲ ਵੀ ਮਿਲਾਵਾਂਗੇ। ਉਹ ਮਰੀਜ਼ ਇੱਥੇ ਸੰਗਤਪੁਰੇ ਦੱਸਿਆ ਸੀ ਤੁਹਾਨੂੰ ਵੀਡੀਓ ਦੇ ਵਿੱਚ, ਉਹ ਇਹ ਭੈਣ ਜੀ ਨੇਗੇ ਜੀ। ਇਹਨਾਂ ਨੂੰ ਜਦੋਂ ਇੰਨਾ ਫਾਇਦਾ ਹੋ ਸਕਦਾ ਹੈ, ਤਾਂ ਤੁਸੀਂ ਵੀ ਜੇ ਇੱਕ ਵਾਰ ਮੌਕਾ ਮਿਲੇ ਤੁਹਾਨੂੰ ਤਾਂ ਜ਼ਰੂਰ, ਕਿਉਂਕਿ ਅਸੀਂ ਤਾਂ ਇਹ ਕਹਿੰਦੇ ਆ ਵੀ ਆਪਰੇਸ਼ਨ ਤੋਂ ਬਚੋ। ਦੇਖੋ, ਡਾਕਟਰ ਪੇਟ ਪਾੜ ਦਿੰਦੇ ਨੇ, 4 ਮਹੀਨੇ ਤਾਂ ਬੰਦਾ ਊਂ ਮੰਜੇ ਚੋਂ ਨਹੀਂ ਉੱਠਦਾ, ਫਿਰ ਉਸ ਤੋਂ ਬਾਅਦ ਕੀ ਹੁੰਦਾਗਾ, ਉਸ ਖਾ ਪੀ ਨਹੀਂ ਸਕਦਾ, ਠੀਕ ਹੈ ਜੀ। ਵੀ ਕਹਿਣ ਦਾ ਮਤਲਬ ਸਾਰੀ ਉਮਰ ਬੰਦਾ ਆਜੀ ਹੋ ਜਾਂਦਾ, ਕੰਮ ਨਹੀਂ ਕਰ ਸਕਦਾ ਉਹਨਾਂ, ਠੀਕ ਹੈ। ਸਾਡੀ ਰਿਕੁਐਸਟ ਇਹੀ ਹੈ ਵੀ ਇੱਕ ਵਾਰ ਤੁਸੀਂ ਦਵਾਈ ਲੈ ਕੇ ਜ਼ਰੂਰ ਦੇਖੋ, ਕਿਉਂਕਿ ਜਿੱਦਾਂ ਇਹ ਭੈਣ ਠੀਕ ਹੋ ਗਈ, ਤੁਸੀਂ ਵੀ ਠੀਕ ਹੋਵੋਗੇ। ਸਾਡੀ ਗਾਰੰਟੀ ਹੈ, ਗਾਰੰਟੀ ਨਾਲ ਦਵਾਈ ਦਿੰਦੇ ਹਾਂ ਅਸੀਂ। ਪਹਿਲਾਂ ਵੀ ਬੋਲਿਆ ਸੀ ਵੀ ਗਾਰੰਟੀ ਨਾਲ ਦਵਾਈ ਦਿੰਦੇ ਹਾਂ। ਕਿਰਪਾ ਰੱਬ ਦੀ ਹੈ, ਦੇਖੋ ਕਰਦਾ ਰੱਬ ਹੁੰਦਾਗਾ, ਪਰ ਸਾਨੂੰ ਇੰਨਾ ਸਾਡੀ ਦਵਾਈ ਦੇ ਉੱਤੇ ਮਾਣ ਹੈ ਕਿ ਬੰਦਾ ਠੀਕ ਹੁੰਦਾ ਜੀ। ਧੰਨਵਾਦ ਜੀ, thank you.